ਤੁਹਾਨੂੰ ਘੈਂਟ ਤੋਂ ਘੈਂਟ ਦੇਖਣ ਨੂੰ ਮਿਲਣਗੇ। ਛੇਤੀ ਛੇਤੀ ਚੈਨਲ ਸਬਸਕ੍ਰਾਈਬ ਕਰ ਲਓ। ਹੁਣ ਆਪਾਂ ਟਰੱਕ ਤੇ ਜਾਵਾਂਗੇ ਘੱਟੋ ਘੱਟ ਦਸ ਪੰਦਰਾਂ ਦਿਨ। ਖਤਰਨਾਕ ਸਿਸਟਮ ਹੋ ਗਿਆ। ਪਿੱਛੇ ਵੀ ਦੇਖ ਸਕਦੇ ਹੋ ਤੁਸੀਂ, ਆਲੇ ਦੁਆਲੇ ਦੇਖ ਸਕਦੇ ਹੋ, ਕਿਹੜੇ ਮਰਜ਼ੀ ਸਾਈਡ ਤੇ ਦੇਖ ਲਓ, ਤੁਹਾਨੂੰ ਚਾਰੇ ਚੁਫੇਰੇ ਪੂਰੀ ਬੱਦਲ ਦੀਂਹਦਾ ਹੋਊ, ਹਵਾ ਦੀ ਆਵਾਜ਼ ਵੀ ਸੁਣਦੀ ਹੋਊ। ਪੂਰੀ ਤੇਜ਼ ਹਵਾ ਚੱਲ ਪਈ ਤੀ, ਹੁਣ ਥੋੜੀ ਜਿਹੀ ਹਵਾ ਘਟੀ ਹੈ। ਐ ਨਹੀਂ ਪਤਾ ਵੀ ਜਦੋਂ ਹਵਾ ਖੜ ਗਈ, ਨਾਲ ਦੀ ਨਾਲ ਮੀਂਹ ਚੱਲ ਪਏ। ਦੀ ਵੀ ਐਤਕੀ ਸਮਝ ਨਹੀਂ ਆ ਰਹੀ ਵੀ ਕਿਹੜੇ ਹਿਸਾਬ ਨਾਲ ਚੱਲਦਾ। ਨਹੀਂ ਅੱਗੇ ਇੱਕ ਦਿਨ ਮੀਂਹ ਪਾ ਕੇ, ਦੋ ਦਿਨ ਮੀਂਹ ਪਾ ਕੇ, ਤਿੰਨ ਦਿਨ ਵੀ ਮੀਂਹ ਪਾ ਕੇ ਜੇ ਝੜੀ ਵੀ ਲਾਉਂਦਾ ਸੀ ਤਾਂ ਐਂ ਤੇ ਦਸ ਪੰਦਰਾਂ ਦਿਨ ਤਾਂ ਜਮੇ ਨਹੀਂ ਆਉਂਦਾ ਤੇ ਹੋ ਸਕਦਾ ਮਹੀਨਾ ਦੋ ਮਹੀਨੇ ਵੀ ਲੰਘ ਜਾਂਦੇ, ਕਿਉਂਕਿ ਐਤਕੀ ਗਰਮੀਆਂ 'ਚ ਜਦੋਂ ਪਹਿਲੇ ਮੀਂਹ ਪਏ ਨੇ ਜੀਰੀਆਂ ਵੇਲੇ, ਉਦੋਂ ਮਸਾਂ ਉਡੀਕਦੇ ਨੂੰ ਮੀਂਹ ਆਉਂਦਾ ਸੀ। ਬੜਾ ਤਕੜਾ ਸਿਸਟਮ ਬਣ ਗਿਆ, ਸਵਾਦ ਤੇ ਸਵਾਦ ਬੰਨਿਆ ਪਿਆ। ਕਿਆ ਬਾਤਾਂ ਨੇ ਯਾਰ, ਕੁਦਰਤ ਵੀ ਵੱਡੀ ਚੀਜ਼ ਹੈ। ਦੇਖੋ ਹੁਣ ਸੌ ਮਿੰਟਾਂ ਸਕਿੰਟਾਂ 'ਚ ਹਵਾ ਬਣ ਜਾਂਦੀ ਹੈ, ਬਾਹਲੀ ਹਵਾ ਚੱਲਦੀ ਹੈ। ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਆਵਾਜ਼ ਵੀ ਕਲੀਅਰ ਨਾ ਸਾਫ਼ ਦੇਂਦੀ ਹੋਵੇ। ਦੇਖੋ ਲੱਗਦੀ ਜਿਵੇਂ ਹਨੇਰੀ ਚੱਲਦੀ ਹੁੰਦੀ ਹੈ ਪੂਰੀ, ਇਦਾਂ ਦਾ ਮਾਹੌਲ ਬਣ ਗਿਆ। Hello guys, good morning, welcome to my new vlog. ਰੱਬ ਦੀ ਵੀ ਐਤਕੀ ਸਮਝ ਨਹੀਂ ਆ ਰਹੀ ਵੀ ਕਿਹੜੇ ਹਿਸਾਬ ਨਾਲ ਚੱਲਦਾ। ਨਹੀਂ ਅੱਗੇ ਇੱਕ ਦਿਨ ਮੀਂਹ ਪਾ ਕੇ, ਦੋ ਦਿਨ ਮੀਂਹ ਪਾ ਕੇ, ਤਿੰਨ ਦਿਨ ਵੀ ਮੀਂਹ ਪਾ ਕੇ ਜੇ ਝੜੀ ਵੀ ਲਾਉਂਦਾ ਸੀ ਤਾਂ ਐਂ ਤੇ ਦਸ ਪੰਦਰਾਂ ਦਿਨ ਤਾਂ ਜਮੇ ਨਹੀਂ ਆਉਂਦਾ ਤੇ ਹੋ ਸਕਦਾ ਮਹੀਨਾ ਦੋ ਮਹੀਨੇ ਵੀ ਲੰਘ ਜਾਂਦੇ, ਕਿਉਂਕਿ ਐਤਕੀ ਗਰਮੀਆਂ 'ਚ ਜਦੋਂ ਪਹਿਲੇ ਮੀਂਹ ਪਏ ਨੇ ਜੀਰੀਆਂ ਵੇਲੇ, ਉਦੋਂ ਮਸਾਂ ਉਡੀਕਦੇ ਨੂੰ ਮੀਂਹ ਆਉਂਦਾ ਸੀ ਵੀ ਜੇ ਮੀਂਹ ਆ ਜੇ ਤਾਂ ਚੰਗੀ ਗੱਲ ਹੈ, ਜੇ ਮੀਂਹ ਆ ਜੇ ਚੰਗੀ ਗੱਲ ਆ। ਪਰ ਆ ਹੁਣ ਜਦੋਂ ਦਾ ਸਾਉਣ ਲੰਘਿਆ ਤੇ ਭਾਦੋਂ ਚੜ੍ਹੀ ਹੈ, ਸ਼ਾਇਦ ਹੁਣ ਤਾਂ ਭਾਦੋਂ ਵੀ ਨੇੜੇ ਤੇੜੇ ਹੋਊਗੀ, ਲੰਘਣ ਵਾਲੀ ਹੋਊਗੀ, ਪਰ ਜਦੋਂ ਦੀ ਭਾਦੋਂ ਚੜ੍ਹੀ ਆ ਰੋਜ਼ ਹੀ ਮੀਂਹ ਆ ਜਾਂਦਾ। ਬਸ ਆਹ ਦੋ ਤਿੰਨ ਦਿਨ ਹੁਣ ਲੰਘੇ ਨੇ ਸੁੱਕੇ। ਤਾਂ ਪਿੱਛੇ ਦੇਖੋ ਇੱਧਰ ਕਾਲੀ ਘਟਾ ਕਿਵੇਂ ਚੜ੍ਹੀ ਆਉਂਦੀ ਹੈ, ਜਮਾਂ ਪੂਰੀ ਕਾਲਾ ਕਾਲਾ ਹੋਇਆ ਪਿਆ। ਦੇਖੋ ਪਤਾ ਹੀ ਨਹੀਂ ਕੀ ਹੋਇਆ ਪਿਆ ਰੱਬ ਨੂੰ ਸਿਸਟਮ ਐਤਕੀ ਰੱਬ ਦਾ ਸਿਸਟਮ ਵੀ ਆਪਾਂ ਨੂੰ ਸਮਝ 'ਚ ਨਹੀਂ ਆ ਰਿਹਾ ਵੀ ਇਹ ਕਦੇ ਨਹੀਂ ਦੇਖਿਆ ਵੀ ਚਲ ਸਾਉਣ 'ਚ ਤਾਂ ਕਈ ਵਾਰ ਹੋ ਜਾਂਦਾ ਵੀ ਹਨਾ ਝੜੀ ਲੱਗ ਜਾਂਦੀ ਹੈ, ਮੀਂਹ ਆ ਜਾਂਦਾ। ਜਿਵੇਂ ਸਿਆਣੇ ਕਹਿੰਦੇ ਹੁੰਦੇ ਸੀ ਸਾਉਣ 'ਚ ਤਾਂ ਸੌ ਵਾਰੀ ਮੀਂਹ ਪੈਂਦਾ, ਪਰ ਭਾਦੋਂ 'ਚ ਵੀ ਪੈਂਦਾ ਇਹ ਨਹੀਂ ਸੁਣਿਆ ਸੀਗਾ ਵੀ ਭਾਦੋਂ 'ਚ ਵੀ ਰੋਜ਼ ਹੀ ਮੀਂਹ ਪੈਂਦਾ। ਔਰ ਇੱਧਰ ਸਾਰੀ ਕਾਲੀ ਕਾਲੀ ਘਟਾ ਹੋਈ ਪਈ ਆ। ਜਦੋਂ ਮੈਂ ਕਮਰੇ 'ਚ ਬਾਹਰ ਨਿਕਲ ਕੇ ਦੇਖਿਆ, ਮੈਂ ਕਿਹਾ ਆਪਣਾ ਤਾਂ ਚਾਰ ਢੱਕ ਨਹੀਂ ਆਏ, ਇੱਧਰ ਤਾਂ ਹਜੇ ਸਾਫ਼ ਆ ਹਨਾ, ਉਹੀ ਬੱਦਲ ਜਿਹੇ ਨੇ, ਇੱਧਰੋਂ ਪੂਰਾ ਚੜ੍ਹਿਆ ਹੁੰਦਾ ਵੀ ਜੇ ਆਉਣਾ ਹੋਵੇ ਤਾਂ ਪੰਜ ਮਿੰਟਾਂ ਦੇ ਵਿੱਚ ਵਿੱਚ ਆ ਕੇ ਆਪਾਂ ਨੂੰ ਭਿਉਂ ਸਕਦਾ, ਇੰਨੀ ਕਾਲੀ ਘਟਾ ਹੋਈ ਪਈ ਆ। ਤਾਂ ਅਚਾਰ ਨੂੰ ਜਿੰਦਾ ਲੱਗਿਆ ਪਿਆ, ਇਹਨੂੰ ਖੋਲ ਕੇ ਤੇ ਮੈਂ ਐਂ ਛੱਡ ਗਿਆ ਸੀ, ਕੱਲ੍ਹ ਢੱਕ ਗਿਆ ਸੀ, ਕੱਲ੍ਹ ਵੀ ਬੱਦਲਵਾਈ ਲੱਗਦੀ ਸੀ, ਪਰ ਅੱਜ ਐਂ ਛੱਡ ਗਿਆ ਸੀ। ਮੈਂ ਕਿਹਾ ਚੱਲ ਧੁੱਪ ਲੱਗ ਜੂ ਥੋੜ੍ਹਾ ਜਿਹਾ ਹਨਾ, ਸਲਾਬਾ ਜਿਹਾ ਹੋ ਜਾਂਦਾ। ਹੁਣ ਢੱਕਦੇ ਇਹਨੂੰ। ਉਹਦੀਆਂ ਕੁੰਡੀਆਂ ਬਣਾ ਕੇ ਵਿੱਚ ਪਾਈਆਂ ਹੁੰਦੀਆਂ ਨੇ, ਤਿੰਨ ਕੁੰਡੀਆਂ ਪਾ ਨੇ ਹੁਣ। ਚਲੋ ਬਾਈ, ਕੁੰਡੀਆਂ ਪਾਉਣ ਦਾ ਇਹ ਫਾਇਦਾ ਹੈ ਵੀ ਕਈ ਵਾਰ ਲੋਕ ਨਾ ਲੱਗਾ ਹੋਇਆ, ਇੱਥੇ ਪੂਰੀ ਫੁੱਲੀ ਹੋ ਗਈ ਹੁੰਦਾ ਕਾਲੀ ਘਟਾ। ਛੇਤੀ ਛੇਤੀ ਢੱਕਦੇ ਅਚਾਰ ਨੂੰ।
ਆ ਵੀ ਆਹ ਪਏ ਨੇ ਆਪਣੇ ਡੰਡੇ ਡੁੰਡੇ ਸਾਰੇ ਧਰੇ, ਕੰਮ ਤਾਂ ਸਾਰਾ ਲਵੀ ਆ, ਬਸ ਕਿਰਾਂ ਡੰਡੇ ਧਰ ਕੇ ਆਏ, ਇਸ ਰੋਡ ਫਿਰ ਕਾਗਜ਼ ਪਾਵਾਂਗੇ। ਚਿਣ ਤੇ ਵੀ ਡੰਡੇ ਸਾਰੇ ਆਏ, ਤਾਂ ਦੋ ਲੰਬੇ ਪਾਤੇ, ਇੱਕ ਟੇਢਾ ਲੰਬਾ ਪਾਤਾ, ਦੋ ਛੋਟੇ ਛੋਟੇ ਨੇ ਜਿਹੜੇ ਅੱਧੇ ਅੱਧੇ ਨੇ ਉਹ ਪਾਤੇ। ਜੇ ਪਾਣੀ ਖੜੂਗਾ ਵੀ ਤਾਂ ਕਾਗਜ਼ ਦੇ ਉੱਤੇ ਖੜੂਗਾ, ਜੇ ਕਾਗਜ਼ ਫਟਿਆ ਹੋਊ ਤਾਂ ਥੱਲੇ ਪਾਣੀ ਜਾ ਸਕਦਾ, ਅਦਰਵਾਈਜ਼ ਜਾਂਦਾ ਨਹੀਂ ਹੈਗਾ। ਹੁਣ ਆਪਾਂ ਇਹਦੇ ਆਲੇ ਦੁਆਲੇ ਇੱਟਾਂ ਧਰਦੇ ਹਾਂ, ਕਾਗਜ਼ ਆ ਸਾਰਾ ਲੰਬਾ ਕਰਕੇ ਸਾਰੇ ਤੇ ਪਾ ਕੇ। ਪੂਰੀ ਹਵਾ ਚੱਲ ਪਈ ਹੁਣ, ਠੰਡੀ ਠੰਡੀ ਹੈ, ਮੀਂਹ ਤਾਂ ਜਮਾਂ ਹੀ ਉੱਤੇ ਆ ਚੜਿਆ। ਸੋ ਦੇਖੋ ਇੱਧਰੋਂ ਕਿਵੇਂ ਕਾਲੀ ਘਟਾ ਹੋਈ ਪਈ ਆ, ਕੰਮ ਖਰਾਬ ਆ, ਸਿੱਧੀ ਦੀ ਕਾਗਜ਼ ਪਾ ਦਈਏ। ਇੱਕੋ ਲਖਤ ਮੀਂਹ ਦੀ ਪੂਰੀ ਰਫ਼ਤਾਰ ਨਾਲ ਲੱਗਦਾ ਵੀ ਆ ਰਿਹਾ, ਦੇਖੋ ਜਮਾ ਸਿਰ ਦੇ ਉੱਤੇ ਆ ਗਈ ਕਾਲੀ ਘਟਾ, ਆ ਜਾਂਦੇ ਨੇ ਬੱਦਲ, ਇੱਕੋ ਲਖਤ ਹੀ ਆ ਗਈ ਹਵਾ, ਹਨੇਰੀ ਪੂਰੀ ਫੁੱਲ ਚੱਲਦੀ ਹੈ। ਤਾਂ ਦਰਖਤ ਦੇਖੋ ਕਿਵੇਂ ਹਿਲਦੇ ਨੇ, ਪੂਰੀ ਫੁੱਲੀ ਹਵਾ ਚੱਲ ਰਹੀ ਹੈ। ਮੈਨੂੰ ਐ ਵੀ ਕਾਗਜ਼ ਨਾ ਉੱਡ ਜੇ ਮੇਰੇ ਕਾਗਜ਼ ਪਾਉਂਦੇ ਪਾਉਂਦੀ। ਦੇਖੋ ਵੀ ਕਿੰਨਾ ਮੀਂਹ, ਹਨੇਰੀ ਆ ਗਈ ਨਾਲ, ਹਨੇਰੀ ਹਵਾ ਸਾਰੇ ਬੱਦਲਾਂ ਨੂੰ ਗਾਹਾਂ ਲਈ ਜਾਂਦੀ ਹੈ, ਬਾਹਲੀ ਸਪੀਡ ਤੇ ਚੱਲਦੀ ਹੈ। ਦੇਖੋ ਆਹ ਝੋਨਾ ਕਿਵੇਂ ਕਰਦਾ ਹਲਦਾ, ਦੇਖੋ ਆ ਦੇ ਸਾਰੇ ਦਰਖਤ ਹਲਦੇ ਨੇ, ਪੂਰਾ ਮਾਹੌਲ ਹੀ ਹੋਰ ਹੋ ਗਿਆ। ਇੱਕੋ ਲਖਤੀ ਪੰਜ ਮਿੰਟਾਂ ਦੇ ਵਿੱਚ ਵਿੱਚ ਹੀ ਹੋਰ ਮਾਹੌਲ ਹੋ ਗਿਆ। ਦੇਖੋ ਕੀ ਸਿਸਟਮ ਆ, ਜਦੋਂ ਤੁਹਾਨੂੰ ਹਜੇ ਪੰਜ ਮਿੰਟ ਪਹਿਲਾਂ ਕਾਗਜ਼ ਪਾਉਣ ਤੋਂ ਕਿਵੇਂ ਦਿਖਾ ਰਿਹਾ ਸੀ ਵੀ ਹਨਾ ਦੂਰੋਂ ਕਾਲੀ ਘਟਾ ਲੱਗਦੀ ਸੀ, ਤਾਂ ਸਕਿੰਟਾਂ ਮਿੰਟਾਂ ਦੇ ਹਿਸਾਬ ਨਾਲ ਹੀ ਚੇਂਜ ਹੋ ਗਿਆ। ਦੇਖੋ ਵਾਓ ਯਾਰ, ਇੱਧਰ ਤਾਂ ਜਮਾ ਚਿੱਟਾ ਚਿੱਟਾ ਬੱਦਲ ਸੀ, ਆਹ ਦੇ ਉੱਤੇ ਜਮਾ ਦੇਖੋ ਉਹ ਮਿੰਟ ਦੇ ਵਿੱਚ ਮੇਰੇ ਕਾਗਜ਼ ਪਾਉਂਦੇ ਪਾਉਂਦੀ ਪੰਜ ਚਾਰ ਮਿੰਟਾਂ ਦੇ ਵਿੱਚ ਹੀ ਸਿਸਟਮ ਸਾਰਾ ਚੇਂਜ ਹੋ ਗਿਆ, ਅਲੱਗ ਹੀ ਬਦਲ ਹੀ ਗਿਆ ਕੰਮ। ਤਾਂ ਹੁਣ ਆ ਵੀ ਪੂਰੇ ਵਧੀਆ ਤਰੀਕੇ ਨਾਲ ਢੱਕ ਦਈਏ, ਕਈ ਵਾਰ ਉੱਡ ਉੱਡ ਨਾ ਜਾਵੇ, ਹਵਾ ਪੈ ਜੇ। ਖਤਰਨਾਕ ਸਿਸਟਮ ਹੋ ਗਿਆ। ਪਿੱਛੇ ਵੀ ਦੇਖ ਸਕਦੇ ਹੋ ਤੁਸੀਂ, ਆਲੇ ਦੁਆਲੇ ਦੇਖ ਸਕਦੇ ਹੋ, ਕਿਹੜੇ ਮਰਜ਼ੀ ਸਾਈਡ ਤੇ ਦੇਖ ਲਓ, ਤੁਹਾਨੂੰ ਚਾਰੇ ਚੁਫੇਰੇ ਪੂਰੀ ਬੱਦਲ ਦੀਂਦਾ ਹੋਊ, ਹਵਾ ਦੀ ਆਵਾਜ਼ ਵੀ ਸੁਣਦੀ ਹੋਊ, ਪੂਰੀ ਤੇਜ਼ ਹਵਾ ਚੱਲ ਪਈ ਤੀ, ਹੁਣ ਥੋੜੀ ਜਿਹੀ ਹਵਾ ਘਟੀ ਹੈ। ਐ ਨਹੀਂ ਪਤਾ ਵੀ ਜਦੋਂ ਹਵਾ ਖੜ ਗਈ ਨਾਲ ਦੀ ਨਾਲ ਮੀਂਹ ਚੱਲ ਪਏ। ਮੀਂਹ ਤਾਂ ਵੈਸੇ ਹੁਣ ਵੀ ਚੱਲ ਸਕਦਾ, ਕਿਉਂਕਿ ਪੂਰੇ ਬੱਦਲਾਂ ਦੇ ਥੱਲੇ ਖੜੇ ਆਪਾਂ। ਆਪਾਂ ਸਿਰਫ ਘਰੇ ਜਦੋਂ ਘਰੋਂ ਤੁਰੇ ਆ ਉਦੋਂ ਲੱਗਦਾ ਨਹੀਂ ਸੀ ਮੀਂਹ ਪਊਗਾ, ਵੀ ਮੀਂਹ ਦੀ ਕੋਈ ਸਾਰ ਹੈ ਨਹੀਂ ਸੀ। ਹਾਂ, ਉਧਰ ਕਾਲੀ ਘਟਾ ਦੂਰ ਜਿਹੀ ਦੀਂਦੀ ਸੀ, ਪਰ ਦੋ ਮਿੰਟਾਂ ਦੇ ਵਿੱਚ ਵਿੱਚ ਪਤਾ ਨਹੀਂ ਕੀ ਹਵਾ ਦੀ ਰਫ਼ਤਾਰ ਪੂਰੀ ਤੇਜ਼ ਹੋਈ ਹੈ ਤੇ ਹਵਾ ਦੇ ਨਾਲ ਨਾਲ ਹੀ ਸਾਰਾ ਬੱਦਲ ਮਿੰਟਾਂ ਸਕਿੰਟਾਂ 'ਚ ਹੀ ਆ ਗਿਆ। ਉੱਪਰ ਕੀ ਆ ਗਿਆ, ਉੱਪਰੋਂ ਲੰਘ ਹੀ ਗਿਆ। ਦੇਖੋ ਤੁਸੀਂ, ਉਹ ਵਗ ਗਿਆ ਬੱਦਲ। ਤਾਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਸੀ ਵੀ ਭਾਦੋਂ ਦੇ ਵਿੱਚ ਪਤਾ ਨਹੀਂ ਕੀ ਸਿਸਟਮ ਹੋਇਆ, ਵੀ ਵੱਖਰੀ ਚੀਜ਼ ਦੇਖਣ ਨੂੰ ਮਿਲੀ ਆ, ਵੀ ਜਿਹੜਾ ਸਾਉਣ ਵਾਂਗੂ ਰੋਜ਼ ਹੀ ਮੀਂਹ ਆ ਜਾਂਦਾ। ਨਹੀਂ, ਸਾਉਣ ਦੇ ਵਿੱਚ ਸੁਣਿਆ ਸੀ ਵੀ ਰੋਜ਼ ਹੀ ਮੀਂਹ ਆ ਜਾਂਦਾ, ਜਾਂ ਸੌ ਵਾਰੀ ਸਿਆਣੇ ਕਹਿੰਦੇ ਹੁੰਦੇ ਨੇ ਜਿਵੇਂ ਦਿਨ ਦੇ ਵਿੱਚ ਸੌ ਵਾਰੀ ਮੀਂਹ ਪੈਂਦਾ ਸੀ, ਵੀ ਤਾਂ ਕਰਕੇ ਸਾਉਣ ਨੂੰ ਸਾਉਣ ਕਿਹਾ ਜਾਂਦਾ। ਪਰ ਦੇਖਿਆ ਤਾਂ ਹੈ ਨਹੀਂ ਕਦੇ ਪਹਿਲਾਂ, ਚੱਲ ਪੈਂਦਾ ਹੋਊਗਾ ਨਿੱਕੇ ਹੁੰਦਿਆਂ ਨੇ ਕਈ ਵਾਰ ਦੇਖਿਆ ਵੀ ਸਾਉਣ ਦੇ ਵਿੱਚ, ਹਾਂ ਜਿਵੇਂ ਹੁਣ ਸੜਾਕਾ ਜਾ ਗਿਆ, ਫੇਰ ਸੜਾਕਾ ਜਾ ਗਿਆ, ਕਾਫੀ ਵਾਰ ਮੀਂਹ ਆ ਜਾਂਦਾ ਗਾ। ਪਰ ਭਾਦੋਂ ਦੇ ਵਿੱਚ ਤਾਂ ਪੂਰੀ ਤਿੱਖੀ ਧੁੱਪ ਹੁੰਦੀ ਹੈ ਦੁਪਹਿਰੇ ਦੁਪਹਿਰੇ, ਤੜਕੇ ਹੱਥਾਂ ਦੀ ਠੰਡ ਹੁੰਦੀ ਹੈ, ਪਰ ਸਾਉਣ ਵਾਲਾ ਸਿਸਟਮ, ਸਾਉਣ ਵਾਲਾ ਮਾਹੌਲ ਕਦੇ ਭਾਦੋਂ ਦੇ ਵਿੱਚ ਨਹੀਂ ਦੇਖਿਆ, ਪਹਿਲੀ ਵਾਰ ਦੇਖ ਰਹੇ ਹਾਂ ਆਪਾਂ। ਦੇਖੋ ਹੁਣ ਤਾਂ ਜਿੰਨਾਂ ਨੇ ਸਪਰੇਹਾਂ ਕਰਨੀ ਸੀ, ਦੋ ਕੁ ਦਿਨ ਹੀ ਧੁੱਪ ਪਈ ਸੀ, ਦੋ ਦਿਨਾਂ 'ਚ ਹੀ ਸਭ ਨੇ ਕਰਤੀਆਂ ਵੀ ਪਤਾ ਹੀ ਨਹੀਂ ਹੁੰਦਾ ਕਿਹੜੇ ਵੇਲੇ ਵੀ ਮੀਂਹ ਪੈ ਸਕਦਾ। ਕੱਲ ਵੀ ਥੋੜਾ ਜਿਹਾ ਬੱਦਲ ਹੋਇਆ ਸੀ, ਪਰ ਅੱਜ ਤਾਂ ਨਜਾਇਜ਼ ਹੀ ਹੋ ਗਏ, ਜਿਵੇਂ ਨੈਣਾ ਦੇ ਵੀ ਬੱਦਲ ਹਨਾ ਪਹਾੜਾਂ ਦੇ ਵਿੱਚ ਉੜਦੇ ਫਿਰਦੇ ਹੁੰਦੇ ਨੇ। ਧੂੰਆਂ ਧਾਰ ਜਿਹਾ ਦੇਖੋ ਤੁਸੀਂ ਸਾਰੇ ਪਾਸੇ, ਸਵਾਦ ਹੀ ਆਈ ਜਾਂਦਾ ਪੂਰਾ। ਖੇਤ ਖੜੇ ਨੂੰ ਬੜਾ ਸਵਾਦ ਆਉਂਦਾ ਦੇਖ ਕੇ ਵੀ ਯਾਰ ਮਾਹੌਲ ਇੱਕੋ ਲਖਤੀ ਕ੍ਰੀਏਟ ਹੋ ਗਿਆ ਹਨਾ, ਵੀ ਪਹਿਲਾਂ ਕੁਝ ਹੋਰ ਸੀ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਸਾਰਾ ਸਿਸਟਮ ਬਦਲ ਗਿਆ। ਐਂ ਜੀ ਕਰਦਾ ਵੀ ਖੜਾ ਉਰੀ ਦੇਖੀ ਜਾਵਾਂ, ਤਾਰੀਫਾਂ ਹੀ ਕਰੀ ਜਾਵਾਂ। ਗਰਮੀ ਤੀ, ਘਰੇ ਏਸੀ ਲਾਇਆ ਹੋਇਆ ਸੀ, ਉਹ ਆਪਣਾ ਜੈਕੀ ਥੋੜਾ ਜਿਹਾ ਉਹਨੂੰ ਗਰਮੀ ਜ਼ਿਆਦਾ ਮੰਨਦਾ, ਬਿਮਾਰ ਹੋਇਆ ਪਿਆ ਸੀ, ਉਹਨੂੰ ਏਸੀ ਲਾਤਾ ਸੀ, ਪਰ ਪਤਾ ਹੀ ਨਹੀਂ ਸੀ ਵੀ ਹਨਾ ਮਿੰਟਾਂ ਸਕਿੰਟਾਂ ਦੇ ਵਿੱਚ ਸਾਰੇ ਹੀ ਸਿਸਟਮ ਏਸੀ ਬਣ ਜਾਊਗਾ। ਕਿਆ ਬਾਤਾਂ ਨੇ ਯਾਰ। ਸ਼ਾਇਦ ਫੀਲ ਨਾ ਕਰਦੇ ਹੋਵੋ, ਪਰ ਜਦੋਂ ਤੁਸੀਂ ਬਾਹਰ ਹਨਾ ਖੁੱਲੇ ਅਸਮਾਨ ਦੇ ਥੱਲੇ ਖੜੇ ਦੇਖਦੇ ਹੋਵੋਗੇ, ਉਹ ਤਾਂ ਫੀਲ ਹੁੰਦਾ ਹੀ ਹੈ। ਪਰ ਦੇਖੋ ਯਾਰ ਕਿਆ ਬਾਤਾਂ ਨੇ, ਵਾਹ। ਹਵਾ ਵੀ ਐ ਪੂਰੀ ਵਿੱਚ ਦੀ ਲੰਘਦੀ ਆ ਠੰਡੀ ਠੰਡੀ, ਇਦਾਂ ਦੀ ਹਵਾ ਤਾਂ ਆਪਾਂ ਭਾਲਦੇ ਆ। ਦੇਖੋ ਕਿਵੇਂ ਹਲਦੀਆਂ ਨੇ ਜੀਰੀਆਂ ਜੂਰੀਆਂ ਜਿਹੀਆਂ ਸਾਰੀਆਂ। ਹੁਣ ਇੱਥੇ ਫੋਟੋ ਕਰਨੀ ਹੋਵੇ, ਫੋਟੋ ਸ਼ੂਟ ਕਰਨੀ ਹੋਵੇ ਹਨਾ, ਇੰਸਟਾਗ੍ਰਾਮ ਤੇ ਪਾਉਣ ਲਈ ਕੋਈ ਸਟੋਰੀ ਬਣਾਉਣੀ ਹੋਵੇ, ਬਾਹਲੀ ਤਕੜੀ ਬਣੇ। ਗੱਲ ਕਰ ਹੁਣ ਆਪਾਂ ਕੱਲਿਆਂ ਕੱਲਿਆਂ ਤੋਂ ਉਦਾਂ ਬਣਦੀ ਨਹੀਂ। ਤਾਂ ਦਿਲ ਉਹ ਵਿਊ ਦੇਖੋ ਕਿੰਨਾ ਘੈਂਟ ਬਣਿਆ। ਕਿਹੜੀ ਮਰਜ਼ੀ ਸਾਈਡ ਤੇ ਤੁਸੀਂ, ਜਿਵੇਂ ਇੱਥੋਂ ਆਪਾਂ ਫੋਟੋ ਕਲਿੱਕ ਕਰਨੀ ਹੋਵੇ, ਸਟੋਰੀ ਪਾਉਣੀ ਹੋਵੇ, ਕੋਈ ਬਾਹਲੀ ਤਕੜੀ ਫੋਟੋ ਬਣੂਗੀ। ਦੇਖੋ ਬੱਦਲ ਦੇਖੋ ਕਿਵੇਂ ਭੱਜੇ ਜਾਂਦੇ ਨੇ, ਜਿਵੇਂ ਨੈਣਾ ਦੇਵੀ ਜਾਂਦੇ ਹੁੰਦੇ ਨੇ, ਐ ਭੱਜੇ ਜਾਂਦੇ ਨੇ ਪੂਰੀ ਫੁੱਲ ਰਫ਼ਤਾਰ ਤੇ, ਕਿਉਂਕਿ ਹਵਾ ਬਾਹਲੀ ਚੱਲੀ ਜਾਂਦੀ ਹੈ। ਦੇਖੋ ਸ਼ਾਇਦ ਬੱਦਲ ਤੁਹਾਨੂੰ ਕੈਮਰੇ ਦੇ ਵਿੱਚ ਵੀ ਐ ਤੁਰੇ ਜਾਂਦੇ ਦੀਂਦੇ ਹੋਣੇ। ਜੇ ਮਾੜੀ ਜਿਹੀ ਵੀ ਹਵਾ ਖੜ ਗਈ, ਨਾਲ ਦੀ ਨਾਲ ਮੀਂਹ ਉਤਰੇ ਆਊ। ਖੜੇ ਵੀ ਆਪਾਂ ਇੱਥੇ ਆਪਣਾ ਕੋਠਾ ਵੀ ਤੇ ਆਉਂਦਾ, ਕੋਠੇ ਦੇ ਅੰਦਰ ਵੀ ਨਹੀਂ ਖੜ ਸਕਦੇ। ਛੇਤੀ ਸਕੂਟਰੀ ਲੈ ਕੇ ਚੱਲੀਏ ਆਪਾਂ। ਲੈ ਜਿਹੜੇ ਜਿਹੜੇ ਇਦਾਂ ਦੇ ਮੌਸਮ ਨੂੰ ਪਿਆਰ ਕਰਦੇ ਨੇ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਵੀ ਕਰਿਓ, ਕਮੈਂਟ ਕਰਕੇ ਦੱਸਿਓ ਵੀ ਇਦਾਂ ਦਾ ਮੌਸਮ ਕਿਹਨੂੰ ਕਿਹਨੂੰ ਪਸੰਦ ਆਉਂਦਾ ਹੈ, ਕਿਹੜੇ ਕਿਹੜੇ ਇੰਨਾ ਘੈਂਟ ਮੌਸਮ ਦੇਖਣ ਦੇ ਚਾਹਵਾਨ ਹੈਗੇ ਨੇ। ਤਾਂ ਆਪਾਂ ਐਤਕੀ ਹੁਣ ਇੱਕ ਹੋਰ, ਓ ਹੋ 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 ਓਏ ਹਵਾ, ਵਾਓ ਯਾਰ ਕਿਆ ਬਾਤਾਂ ਨੇ, ਹਾ ਹਾ ਵਾਹ ਓਏ ਰੱਬਾ, ਕਿਆ ਕੁਦਰਤ ਆ ਬਈ, ਕੁਦਰਤ ਦੀ ਵੱਖਰੀ ਹੈ। ਮਿੰਟਾਂ 'ਚ ਹੀ ਏਸੀ ਬਣਾਤਾ, ਮਿੰਟਾਂ 'ਚ ਹੀ। ਕਣੀ ਵੀ ਡਿੱਗਣ ਲੱਗ ਗਈ ਕੋਈ ਕੋਈ, ਹਵਾ ਵੀ ਬੜੀ ਤੇਜ਼ ਚੱਲਦੀ ਹੈ, ਸਕੂਟਰੀ ਆਪਣੀ ਚਾਰਜ ਵਾਲੀ ਹੈ। ਓ ਹੋ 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 ਹੋ, ਬੱਲੇ ਬੱਲੇ ਬੱਲੇ, ਵਾਹ ਕਿਆ ਬਾਤਾਂ ਨੇ ਬਈ। ਬੜਾ ਤਕੜਾ ਸਿਸਟਮ ਬਣ ਗਿਆ, ਸਵਾਦ ਤੇ ਸਵਾਦ ਬੰਨਿਆ ਪਿਆ, ਕਿਆ ਬਾਤਾਂ ਨੇ ਯਾਰ। ਕੁਦਰਤ ਵੀ ਵੱਡੀ ਚੀਜ਼ ਹੈ। ਦੇਖੋ ਹੁਣ ਸੌ ਮਿੰਟਾਂ ਸਕਿੰਟਾਂ 'ਚ ਏਸੀ ਹਵਾ ਬੜੀ ਚੱਲਦੀ ਹੈ, ਬਾਹਲੀ ਹਵਾ ਚੱਲਦੀ ਹੈ। ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਆਵਾਜ਼ ਵੀ ਕਲੀਅਰ ਨਾ ਸਾਫ਼ ਦੀਂਹਦੀ ਹੋਵੇ। ਦੇਖੋ ਲੱਗਦੀ ਜਿਵੇਂ ਹਨੇਰੀ ਚੱਲਦੀ ਹੁੰਦੀ ਹੈ ਪੂਰੀ, ਇਦਾਂ ਦਾ ਮਾਹੌਲ ਬਣ ਗਿਆ।
ਸਕੂਟਰੀ ਵੀ ਆਪਣੇ ਕੋਲੇ ਚਾਰਜ ਵਾਲੀ ਆ, ਬਾਹਲੀ ਸਪੀਡ ਤੇ ਚੱਲਦੀ ਨਹੀਂ ਕਿਉਂਕਿ ਜਦੋਂ ਮੂਹਰੋਂ ਹਵਾ ਬਾਹਲੀ ਧੱਕੀ ਜਾਂਦੀ ਆ। ਤਾਂ ਹੁਣ ਇੱਕ ਆਪਾਂ ਨਵਾਂ ਰੂਟ ਬਣਾਵਾਂਗੇ, ਹੁਣ ਬਲੌਗ ਤੁਹਾਨੂੰ ਘੈਂਟ ਤੋਂ ਘੈਂਟ ਦੇਖਣ ਨੂੰ ਮਿਲਣਗੇ। ਛੇਤੀ ਛੇਤੀ ਚੈਨਲ ਸਬਸਕ੍ਰਾਈਬ ਕਰ ਲਓ। ਹੁਣ ਆਪਾਂ ਟਰੱਕ ਤੇ ਜਾਵਾਂਗੇ, ਘੱਟੋ ਘੱਟ ਦਸ ਪੰਦਰਾਂ ਦਿਨ ਲਗਾਤਾਰ ਟਰੱਕ ਤੇ ਰਹਾਂਗੇ। ਟਰੱਕ ਦੀ ਜ਼ਿੰਦਗੀ ਤੁਹਾਨੂੰ ਦਿਖਾਵਾਂਗੇ ਵੀ ਗੀਤਾਂ 'ਚ ਹੀ ਟਰੱਕ ਹਨਾ ਸੋਹਣਾ ਦੱਸਦਾ ਹੁੰਦੇ ਨੇ ਵੀ ਹਾਂ ਇਸ ਬੜੀ ਸੋਹਣੀ ਲਾਈਫ ਜਿਉਂਦੇ ਨੇ ਟਰੱਕ ਡਰਾਈਵਰ। ਪਰ ਤੁਹਾਨੂੰ ਟਰੱਕ ਦੇ ਤੇ ਆਪਾਂ ਜਾਵਾਂਗੇ ਹੁਣ, ਆਪਣੇ ਮਿੱਤਰ ਦਾ ਟਰੱਕ ਆ, ਮਿੱਤਰ ਦੀ ਗੱਡੀ ਤਾਂ ਉਹਦੇ ਜਾਵਾਂਗੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਵੀ ਕਿੱਦਾਂ ਰਹਿੰਦੇ ਨੇ, ਕਿੱਦਾਂ ਖਾਂਦੇ ਨੇ, ਕਿੱਦਾਂ ਪੀਂਦੇ ਨੇ। ਪਰ ਟਰੱਕ ਦੀ ਜਿਹੜੀ ਲਾਈਫ ਆ ਕਿਉਂਕਿ ਉਹ ਮਿਹਨਤ ਜ਼ਿਆਦਾ ਆ, ਉਹ 'ਚ ਓਡਾ ਮੁਨਾਫਾ ਉਹ 'ਚ ਹੈ ਨਹੀਂ ਕਿਉਂਕਿ ਮਹਿੰਗਾਈ ਕਰਕੇ। ਵਾਓ, ਤਾਂ ਹੁਣ ਤੁਹਾਨੂੰ ਟਰੱਕ ਦੀ ਲਾਈਫ ਦਿਖਾਵਾਂਗੇ ਵੀ ਐਕਚੁਅਲ 'ਚ ਕੀ ਹੈ, ਸੱਚੀ ਮੁੱਚੀ 'ਚ ਕੀ ਆ ਟਰੱਕ ਦੀ ਲਾਈਫ, ਟਰੱਕ ਦੀ ਜਿਹੜੇ ਟਰੱਕ ਚਲਾਉਂਦੇ ਨੇ ਉਹਨਾਂ ਦੀ ਜ਼ਿੰਦਗੀ ਕਿਵੇਂ ਆ, ਕਿਵੇਂ ਉਹ ਕਿਹੜੇ ਕਿਹੜੇ ਪੜਾਵਾਂ ਵਿੱਚੋਂ ਦੀ ਲੰਘਣਾ ਪੈਂਦਾ ਉਹਨਾਂ ਨੂੰ, ਤੇ ਫੇਰ ਕਿਤੇ ਜਾ ਕੇ ਟਰੱਕ ਡਰਾਈਵਰ ਕਹਾਉਂਦਾ। ਕਿਉਂਕਿ ਜਦੋਂ ਲੰਬੇ ਰੂਟ ਤੇ ਹੁੰਦੇ ਨੇ, ਕਲਕੱਤੇ ਕਲਕੱਤੇ ਕਣੀ ਲੰਘੇ ਹੁੰਦੇ ਨੇ, ਦਸ ਪੰਦਰਾਂ ਦਿਨਾਂ ਦਾ ਰੂਟ ਹੁੰਦਾ, ਘਰ ਤੋਂ ਦੂਰ ਰਹਿਣਾ, ਆਪ ਹੀ ਪਕਾਉਣਾ, ਆਪ ਹੀ ਖਾਣਾ, ਸਾਰਾ ਕੁਝ ਆਪੇ ਕਰਨਾ ਪੈਂਦਾ। ਤਾਂ ਤੁਹਾਨੂੰ ਉਸ ਲਾਈਫ ਦਿਖਾਵਾਂਗੇ। ਉਹਨਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਔਰ ਹਾਂ, ਕਿਆ ਬਾਤਾਂ ਨੇ, ਜੀ ਕਰਦਾ ਗੱਲਾਂ ਕਰੀ ਜਾਵਾਂ। ਕਣੀ ਵੀ ਪੈਣ ਲੱਗ ਗਈ, ਬਰੀਕ ਬਰੀਕ ਝਾਰਨਾ ਜਿਵੇਂ ਲੱਗਿਆ ਹੁੰਦਾ ਹੈ ਨਾ, ਬਰੀਕ ਬਰੀਕ ਕਣੀ ਡਿੱਗਦੀ ਆ ਕੋਈ ਕੋਈ। ਪਰ ਜਦੋਂ ਹਵਾ ਖੜ ਗਈ ਨਾਲ ਦੀ ਨਾਲ ਮੀਂਹ ਸਟਾਰਟ ਹੋ ਜੂ, ਮੀਂਹ ਤੇਜ਼ ਰਫ਼ਤਾਰ ਤੇ ਉਹਦੀ ਉਤਰਿਆ ਹੋਊਗਾ। ਹਜੇ ਹਵਾ ਬਾਹਲੀ ਚੱਲਦੀ ਹੈ ਹਨੇਰੀ ਵਾਂਗੂ। ਕਣੀ ਵੀ ਥੋੜੀ ਜਿਹੀ ਤੇਜ਼ ਹੋਈ ਆ ਬਈ, ਤੇ ਦਰਖਤ ਵੀ ਪੂਰੇ ਅੱਜ ਖੁਸ਼ ਨੇ, ਝੂਲਦੇ ਨੇ। ਕਿਆ ਬਾਤਾਂ ਨੇ ਬਾਈ, ਕਿਆ ਬਾਤਾਂ ਨੇ, ਦੇਖਣ ਵਾਲੀ ਚੀਜ਼ ਹੈ। ਐਦਾਂ ਦੇ ਮੌਸਮ 'ਚ ਤਾਂ ਉਹੀ ਐਨਰਜੀ ਸੌ ਤੋਂ ਦੋ ਸੌ ਹੋ ਜਾਂਦੀ ਹੈ। ਜੇ ਧੁੱਪ ਹੋਵੇ ਉਦੋਂ ਤਾਂ ਸੌ ਚੋਂ ਪੰਜਾਹ ਹੀ ਰਹਿ ਜਾਂਦੀ ਹੈ, ਪਰ ਜਦੋਂ ਐਦਾਂ ਦਾ ਮੌਸਮ ਹੋ ਜਾਏ ਨਾ, ਫਿਰ ਸੌ ਤੋਂ ਸਿੱਧੀ ਦੋ ਸੌ ਤੇ ਜਾਂਦੀ ਹੈ। ਕਿਆ ਬਾਤਾਂ ਨੇ, ਕਣੀਆਂ ਵੀ ਡਿੱਗਣ ਲੱਗ ਗਈਆਂ। ਛੇਤੀ ਛੇਤੀ ਵਗ ਜੀ ਆਪਾਂ ਘਰੇ, ਕਿਤੇ ਰਾਹ 'ਚ ਹੀ ਨਾ ਭਿੱਜ ਜੀਏ। ਵਾਓ ਯਾਰ, ਕਣੀਆਂ ਵੀ ਤੇਜ਼ ਹੋ ਗਈਆਂ, ਪੂਰੀ ਮੀਂਹ ਪੈਣ ਲੱਗ ਗਿਆ। ਕੈਮਰੇ ਤੇ ਵੀ ਕਣੀਆਂ ਡਿੱਗ ਪਈਆਂ, ਤਾਂ ਹੀ ਇੱਕ ਦੋ ਥਾਵਾਂ ਧੁੰਦਲਾ ਧੁੰਦਲਾ ਜਿਹਾ ਦਿਖਦਾ। ਤਾਂ ਛੇਤੀ ਕੋਸ਼ਿਸ਼ ਕਰਾਂਗੇ ਵੀ ਆਪਾਂ ਛੇਤੀ ਛੇਤੀ ਘਰੇ ਵਗ ਜਾਈਏ। ਵਾਓ, ਠੰਡ ਪਊਗੀ ਪੂਰੀ, ਨਜ਼ਾਰਾ ਆਇਆ ਪਿਆ। ਜਵਾਕ ਵੀ ਪੂਰੀ ਇੰਜੋਏ ਕਰ ਰਹੇ ਨੇ, ਮਸਤੀ ਕਰ ਰਹੇ ਨੇ ਠੰਡ ਦੇ ਵਿੱਚ। ਆਹਾ ਹਾ, ਆ ਛੱਡੀ ਚੜਾਈ ਤੁਹਾਡੀ। ਜਿਹੜੇ ਵੀ ਮੋਟਰਸਾਈਕਲਾਂ ਤੇ ਜਾਂਦੇ ਨੇ ਸਭ ਡੱਕਰੀ ਜਾਂਦੇ ਨੇ ਵੀ ਮੀਂਹ ਪੈਣ ਤੋਂ ਪਹਿਲਾਂ ਪਹਿਲਾਂ ਛੇਤੀ ਵਗ ਜਾਈਏ। ਕਿਉਂ, ਮੌਸਮ ਠੰਡਾ ਹੋਇਆ? ਠੰਡਾ ਠੰਡੇ ਮੌਸਮ ਮੇ। ਆਹ ਦੇਖੋ ਵੀ ਹਵਾ ਨੇ ਕਿਵੇਂ ਚੱਕ ਚੱਕ ਛੱਟੀਆਂ ਨੇ ਵੇਲਾਂ ਜੀ ਇੱਧਰ ਸੁੱਕੀਆਂ ਹੋਈਆਂ ਡਾਹਣੀਆਂ ਡੂਣੀਆਂ ਜਿਹੀਆਂ ਸਭ ਚੱਕ। ਉਹ ਕਣੀਆਂ ਤੇਜ਼ ਹੋ ਗਈਆਂ, ਕੱਪੜੇ ਭਿੱਜਣਗੇ, ਪਹਿਲਾਂ ਦੋ ਧੋਣ ਵਾਲੇ ਪਏ ਨੇ। ਆਏ ਹਾਏ ਹਾਏ ਹਾਏ, ਸਿਰਫ ਇੱਕ ਤੁਹਾਨੂੰ ਦਿਖਾਉਣ ਦਾ ਮਾਰਾ ਹੀ ਤੁਸੀਂ ਦੇਖ ਹੀ ਸਕਦੇ ਹੋ। ਹੌਲੀ ਆਇਆ ਮੈਂ ਵੀ ਤੁਸੀਂ ਸਾਰੇ ਵਿਊ ਦਾ ਆਨੰਦ ਮਾਣ ਸਕਦੇ ਹੋ, ਇੰਜੋਏ ਕਰ ਸਕੋ ਸਾਰੇ Vlog ਦਾ। ਵਾਹ ਵਾਹ, ਆਹਾ, ਕਣੀਆਂ ਪੂਰੀਆਂ ਆ ਗਈਆਂ ਬਈ। ਤਾਂ ਛੇਤੀ ਤੋਂ ਪਹਿਲਾਂ ਘਰੇ ਵਗ ਗਈਆਂ, ਹੁਣ ਆਪਾਂ ਚੰਗੇ ਰਹਾਂਗੇ। ਵਾਹ, Side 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 side, ਕਣੀਆਂ ਆ ਗਈਆਂ। ਤੜਕੇ ਧੁੱਪ ਨਿਕਲੀ ਪਈ ਦੀ, ਜਦੋਂ ਕੁਦਰਤੀ ਟੀਕਾ ਲਵਾ ਕੇ ਲਿਆ ਉਦੋਂ ਵੀ ਵਧੀਆ ਧੁੱਪ ਸੀ। ਅੱਜ ਜਦੋਂ ਮੈਂ ਖੇਤ ਗਿਆ ਮਿੰਟ 'ਚ ਹੀ ਆ ਗਿਆ। ਆਦੇ ਕਣੀਆਂ ਵਧੀਆ ਡਿੱਗਣ ਲੱਗ ਗਈਆਂ ਥੋੜੀਆਂ ਥੋੜੀਆਂ ਹੈ। ਜਦੋਂ ਮੈਂ ਖੇਤ ਗਿਆ ਉਹਦੀ ਇੱਧਰ ਕਾਲੀ ਘਟਾ ਜਿਹੀ ਹੋਈ ਪਈ ਦੀ ਆਹ ਸਾਈਡ ਤੇ, ਆਹ ਸਾਈਡ ਤੇ। ਮਿੰਟ 'ਚ ਹੀ ਹਵਾ ਜੀ ਬਾਹਲੀ ਤੇਜ਼ ਆ ਗਈ, ਮਿੰਟ 'ਚ ਹੀ ਹੋਇਆ ਕੰਮ। ਤਾਂ ਘਰੇ ਆ ਗਏ ਆਪਾਂ, ਅੰਦਰ ਪਹੁੰਚ ਗਏ ਆਪਾਂ ਘਰੇ। ਬਾਹਰੇ ਕਣੀਆਂ ਪਈ ਜਾਂਦੀਆਂ ਨੇ, ਇਹਦੇ ਪੈਂਟ ਤੇ ਵੀ ਕਣੀਆਂ ਪੈ ਗਈਆਂ। ਤਾਂ ਆਪਾਂ ਮੰਮੀ ਨੂੰ ਕਹਿ ਕੇ ਗਏ ਸੀ ਵੀ ਅੱਜ ਦੇਗ ਖਾਣ ਨੂੰ ਜੀ ਕਰਦਾ, ਵੀ ਦੇਗ ਬਣਾ ਲਈ। ਤਾਂ ਮੰਮੀ ਨੇ ਨਾਲ ਦੀ ਨਾਲ ਪੂਰੀ ਘੈਂਟ ਦੇਗ ਬਣਾਈ ਆ। ਉਧਰੋਂ ਠੰਡ ਹੋ ਗਈ, ਪਹਿਲਾਂ ਗਰਮੀ 'ਚ ਤਾਂ ਖਾਣੀ ਔਖੀ, ਚੱਲ ਜੀ ਜਾ ਕਰਿਆ ਮੈਂ ਖਾ ਲਾਂਗੇ। ਉਧਰੋਂ ਠੰਡ ਹੋ ਗਈ ਤਾਂ ਨਜ਼ਾਰਾ ਹੀ ਆ ਗਿਆ। ਠੰਡੇ ਠੰਡੇ ਮੌਸਮ ਦੇ ਵਿੱਚ ਗਰਮ ਗਰਮ ਦੇਗ ਖਾਣ ਨੂੰ ਮਿਲ ਜੇ, ਹੋਰ ਫਿਰ ਕਿਆ ਹੀ ਚਾਹੀਦਾ ਬਈ। ਨਜ਼ਾਰਾ ਆ ਗਿਆ। ਹਜੇ ਇੱਕ ਚਮਚਾ ਹੀ ਲਾਇਆ, ਪੂਰੀ ਘੈਂਟ। ਬਸ ਮੌਸਮ ਨੇ ਠੰਡਾ ਹੋਣਾ ਸੀ, ਦੇਗ ਨੇ ਗਰਮ ਨੇ ਬਣਨਾ ਸੀ, ਮਾਹੌਲ ਇੱਕ ਨੰਬਰ 'ਚ ਕ੍ਰੀਏਟ ਹੋਣਾ ਸੀ। ਆਪਾਂ ਬਾਰਾਂ ਸਾਢੇ ਬਾਰਾਂ ਕੁ ਵਜੇ Vlog ਸਟਾਰਟ ਕੀਤਾ ਸੀ, ਤਾਂ ਉਦੋਂ ਬੱਦਲ ਜਦੋਂ ਤੁਹਾਨੂੰ ਦਿਖਾਇਆ ਸੀ ਵੀ ਕਿੰਨਾ ਜ਼ਿਆਦਾ ਬੱਦਲ ਆ ਰਿਹਾ ਨਾ, ਤਾਂ ਉਸ ਤੋਂ ਬਾਅਦ ਲਗਾਤਾਰ ਹੀ ਝੜੀ ਲੱਗੀ ਪਈ ਆ। ਮੀਂਹ ਜ਼ਿਆਦਾ ਵੀ ਨਹੀਂ ਪਿਆ ਵੀ, ਬਸ ਐਂ ਕਣਮਣ ਕਣੀਆਂ ਤੇ ਝੜੀ ਜਿਹੀ ਲੱਗੀ ਪਈ ਆ, ਆਉਂਦੀਆਂ ਐਂ ਕਣੀ ਚੱਲੀ ਜਾਂਦੀਆਂ ਨੇ ਬਰੀਕ ਬਰੀਕ, ਬਸ ਝੜੀ ਵਾਲਾ ਸਿਸਟਮ ਹੋਇਆ ਪਿਆ। ਮੌਸਮ ਮਾਹੌਲ ਪੂਰਾ ਘੈਂਟ ਹੈ, ਇੱਕ ਨੰਬਰ ਆ। ਤਾਂ ਐਂ ਫਰਸ਼ ਸਾਰੀ ਧਰਤੀ ਥੱਲੋਂ ਗਿੱਲੀ ਹੋਈ ਪਈ ਹੈ, ਪਰ ਮੀਂਹ ਨਹੀਂ ਪੈ ਰਿਹਾ ਬਾਹਲਾ ਜ਼ਿਆਦਾ, ਤਾਂ ਐਂ ਕਣਮਣ ਕਣੀਆਂ ਜਿਹੀਆਂ ਪੈਂਦੀਆਂ ਨੇ ਬਰੀਕ ਬਰੀਕ ਕਣੀਆਂ। ਦੇਖੋ ਤਾਂ ਮੌਸਮ ਪੂਰਾ ਇੱਕੋ ਸੁਹਾਵਣਾ ਹੋ ਗਿਆ।